ਹਾਂਜੀ, welcome ਹੈ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਅੱਜ ਦੇ ਲਾਈਵ ਸੈਸ਼ਨ ਦੇ ਵਿੱਚ, ਜਿਹਦੇ ਵਿੱਚ ਆਪਾਂ ਅੱਜ ਨੈਕਸਟ ਟੌਪਿਕ ਕਰਨਾ ਹੈ, ਗਿਆਨੀ ਦਿੱਤ ਸਿੰਘ ਦੇ M C Qs ਦਾ ਭਾਗ ਪਹਿਲਾ ਹੈ। ਤੇ ਕੱਲ੍ਹ ਅਸੀਂ ਕੀ ਹੈ, ਇਸ ਦੀ ਜਿਹੜੀ ਥਿਊਰੀ ਕਲਾਸ ਹੈ ਉਹ ਲਗਾਈ ਸੀ। ਇਸ ਤੋਂ ਪਹਿਲਾਂ ਬਿਹਾਰੀ ਲਾਲਪੁਰੀ ਤੇ ਸ਼ਰਧਾ ਰਾਮ ਫਿਲੌਰੀ ਜੀ ਦੇ ਜਿਹੜਾ ਥਿਊਰੀ ਭਾਗ ਤੇ M C Q ਉਹ ਅਸੀਂ ਕਰ ਚੁੱਕੇ ਹਾਂ। ਸੋ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਅਸੀਂ ਕਰਾਂਗੇ ਜੀ ਗਿਆਨੀ ਦਿੱਤ ਸਿੰਘ ਦੇ M C Q, ਜੋ ਕਿ ਆਪਾਂ ਥਿਊਰੀ ਕੀਤੀ ਹੈ ਕੱਲ੍ਹ, ਉਸ ਦੇ ਨਾਲ ਰਿਲੇਟਡ ਟੌਪਿਕ ਜਿਹੜੇ ਪ੍ਰਸ਼ਨ ਉੱਤਰ ਹੈ ਉਹ ਰਹਿਣਗੇ। ਤਾਂ ਇੱਕ ਦੋ ਸੈਕਿੰਡਸ ਦੇ ਲਈ ਆਪਾਂ ਵੇਟ ਕਰਦੇ ਹਾਂ, ਉਸ ਤੋਂ ਬਾਅਦ ਜੀ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ ਗਿਆਨੀ ਦਿੱਤ ਸਿੰਘ ਦੇ M C Qs। ਪ੍ਰਸ਼ਨ ਇੱਕ ਤੇ ਚੱਲਦੇ ਹਾਂ। ਪ੍ਰਸ਼ਨ ਨੰਬਰ ਇੱਕ ਹੈ, ਗਿਆਨੀ ਦਿੱਤ ਸਿੰਘ ਦਾ ਜਨਮ ਕਦੋਂ ਹੋਇਆ? ਆਪਸ਼ਨ ਏ ਅਠਾਰਾਂ ਸੌ ਪੰਜਾਹ, ਆਪਸ਼ਨ ਬੀ ਅਠਾਰਾਂ ਸੌ ਬਵੰਜਾ, ਆਪਸ਼ਨ ਸੀ ਅਠਾਰਾਂ ਸੌ ਤਰਵੰਜਾ, ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਸਹੀ ਉੱਤਰ ਦੀ ਚੋਣ ਕਰੋ ਜੀ ਕਿ ਗਿਆਨੀ ਦਿੱਤ ਸਿੰਘ ਦਾ ਜਨਮ ਕਦੋਂ ਹੋਇਆ। ਤਾਂ ਇਸ ਦੇ ਲਈ ਜਿਹੜਾ ਕਰੈਕਟ ਆਨਸਰ ਹੈ, ਸਹੀ ਆਨਸਰ ਬਣੇਗਾ, ਉਹ ਹੋਏਗਾ ਆਪਸ਼ਨ ਡੀ, ਉਪਰੋਕਤ ਸਾਰੇ ਹੀ ਸਹੀ ਹਨ। ਅਠਾਰਾਂ ਸੌ ਪੰਜਾਹ ਤੇ ਅਠਾਰਾਂ ਸੌ ਬਵੰਜਾ ਕਿਤਾਬਾਂ ਦੇ ਵਿੱਚ ਮਿਲਦਾ ਹੈ ਤੇ ਅਠਾਰਾਂ ਸੌ ਤਰਵੰਜਾ ਜਿਹੜਾ ਹੈ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਸੋ ਇਸ ਕਰਕੇ ਆਪਾਂ ਇਹ ਜਿਹੜੇ ਤਿੰਨੋਂ ਪ੍ਰਸ਼ਨ ਹੈ, ਉਹ ਤਿੰਨੋਂ ਜਿਹੜੇ ਸੰਨ ਹੈ ਉਹ ਯਾਦ ਕਰਨੇ ਹਨ। ਪ੍ਰਸ਼ਨ ਨੰਬਰ ਦੋ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ ਦੋ ਹੈ, ਗਿਆਨੀ ਦਿੱਤ ਸਿੰਘ ਜੀ ਦੀ ਮੌਤ ਕਿਵੇਂ ਹੋਈ? ਨੰਬਰ ਏ ਦਿਲ ਦਾ ਦੌਰਾ ਪੈਣ ਕਰਕੇ, ਬੀ ਆਪਸ਼ਨ ਕੈਂਸਰ ਨਾਲ, ਸੀ ਆਪਸ਼ਨ ਜਿਗਰ ਦੀ ਬਿਮਾਰੀ ਤੇ ਡੀ ਆਪਸ਼ਨ ਹਾਰਟ ਅਟੈਕ। ਤਾਂ ਤੁਸੀਂ ਇਸ ਦਾ ਸਹੀ ਉੱਤਰ ਕਰਨਾ ਹੈ ਕਿ ਗਿਆਨੀ ਦਿੱਤ ਸਿੰਘ ਜੀ ਦੀ ਮੌਤ ਹੈ ਉਹ ਕਿਸ ਤਰ੍ਹਾਂ ਹੋਈ। ਸੋ ਪ੍ਰਸ਼ਨ ਨੰਬਰ ਦੋ ਦੇ ਲਈ ਸਹੀ ਉੱਤਰ ਕੀਤਾ ਜਾਏ।
ਤਾਂ gyani ditt singh ਜੀ ਦੀ ਮੌਤ ਹੈ ਜਿਹੜੀ ਉਹ ਜਿਗਰ ਦੀ ਬਿਮਾਰੀ ਦੇ ਕਰਕੇ ਹੋਈ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਵੱਲ ਵਧਦੇ ਹਾਂ। gyani ditt singh ਜੀ ਦੀ ਮਾਤਾ ਦਾ ਕੀ ਨਾਂ ਸੀ? Option A Madho Kaur, option B Raj Kaur, option C Harminder Kaur, option D Preet Kaur. ਹਾਂਜੀ, ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ ਜੀ? ਪ੍ਰਸ਼ਨ ਨੰਬਰ ਤਿੰਨ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਕਿ ਗਿਆਨ ਸਿੰਘ gyani ditt singh ਜੀ ਦੀ ਮਾਤਾ ਦਾ ਕੀ ਨਾਂ ਸੀ? ਤਾਂ ਆਪਸ਼ਨ ਬੀ ਬਿਲਕੁਲ ਕਰੈਕਟ ਆਨਸਰ ਹੈ ਜੀ। ਮਾਤਾ ਰਾਜ ਕੌਰ gyani ditt singh ਜੀ ਦੇ ਮਾਤਾ ਜੀ ਸਨ। ਹਾਂਜੀ, ਪ੍ਰਸ਼ਨ ਚਾਰ, gyani ditt singh ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? Option A Kabir Singh, B Diwan Singh, C Mahinder Singh, D Rajinder Singh. ਸੋ ਚਾਰਾਂ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਦੀ ਚੋਣ ਕੀਤੀ ਜਾਏ। gyani ditt singh ਜੀ ਦੇ ਪਿਤਾ ਦਾ ਕੀ ਨਾਮ ਸੀ? ਤਾਂ gyani ditt singh ਜੀ ਦੇ ਪਿਤਾ ਦਾ ਨਾਂ ਸੀ ਜੀ ਦੀਵਾਨ ਸਿੰਘ। ਸੋ ਪ੍ਰਸ਼ਨ ਨੰਬਰ ਚਾਰ ਦਾ ਸਹੀ ਉੱਤਰ ਹੋਏਗਾ ਆਪਸ਼ਨ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ ਨੰਬਰ ਪੰਜ। ਇਹ ਪ੍ਰਸ਼ਨ ਹੈ ਜੀ, gyani ditt singh ਕਿਸ ਜਾਤੀ ਨਾਲ ਸੰਬੰਧਿਤ ਸਨ? Option A Jat, option B Ravidassia, option C Khatri, option D Arora. ਤਾਂ gyani ditt singh ਜੀ ਦੀ ਜਾਤੀ ਕਿਹੜੀ ਸੀ? ਸੋ ਉਸ ਉੱਤਰ ਦੀ ਆਪਾਂ ਚੋਣ ਕਰਨੀ ਹੈ। ਸੋ ਪ੍ਰਸ਼ਨ ਨੰਬਰ ਪੰਜ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਤਾਂ ਇਸ ਦਾ ਜੋ ਸਹੀ ਉੱਤਰ ਬਣਦਾ ਹੈ ਉਹ ਬਣੇਗਾ ਜੀ ਆਪਸ਼ਨ ਬੀ। ਪ੍ਰਸ਼ਨ ਨੰਬਰ ਪੰਜ ਦਾ ਸਹੀ ਉੱਤਰ ਆਪਸ਼ਨ ਬੀ, gyani ditt singh ਜੀ ਦੀ ਜਾਤ ਰਮਦਾਸੀਆ ਸੀ ਜੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ, ਪ੍ਰਸ਼ਨ ਛੇ, ਗਿਆਨੀ ਜੀ ਦੇ ਬਚਪਨ ਦਾ ਕੀ ਨਾਂ ਸੀ? Option A Daya Ram, option B Dayal Singh, option C Ditta Ram, option D Dharam Singh. ਤਾਂ ਬਚਪਨ ਦਾ ਨਾਮ ਦੱਸਣਾ ਹੈ ਜੀ ਕਿ ਗਿਆਨੀ ਜੀ ਦੇ ਬਚਪਨ ਦਾ ਕੀ ਨਾਮ ਸੀ, ਬਚਪਨ ਦੇ ਵਿੱਚ ਉਹਨਾਂ ਨੂੰ ਕਿਸ ਨਾਮ ਦੇ ਨਾਲ ਪੁਕਾਰਿਆ ਜਾਂਦਾ ਸੀ, ਵੱਡੇ ਹੋ ਕੇ ਜਦੋਂ ਉਹ gyani ditt singh ਜੀ ਦੇ ਨਾਮ ਨਾਲ ਜਿਹੜੇ ਆ ਮਸ਼ਹੂਰ ਹੋਏ ਹੈ।
ਤਾਂ ਸਹੀ ਉੱਤਰ ਦੀ ਚੋਣ ਕਰੋ ਜੀ ਪ੍ਰਸ਼ਨ ਨੰਬਰ ਛੇ ਦੇ ਲਈ। ਤਾਂ ਬਿਲਕੁਲ ਸਹੀ ਹੈ ਜੀ, ਆਪਸ਼ਨ ਸੀ। ਪ੍ਰਸ਼ਨ ਨੰਬਰ ਛੇ ਦਾ ਆਪਸ਼ਨ ਸੀ ਬਿਲਕੁਲ ਕਰੈਕਟ ਹੋਏਗਾ, ਗਿਆਨੀ ਦਿੱਤਾ ਰਾਮ। ਹਾਂਜੀ, ਪ੍ਰਸ਼ਨ ਸੱਤ ਵੱਲ ਵਧਦੇ ਹਾਂ। ਗਿਆਨੀ ਜੀ ਕਿਹੜੇ ਪਰਿਵਾਰ ਨਾਲ ਸੰਬੰਧਿਤ ਸਨ? Option A Luhar, option B Julaha, option C ਬਾਨੀਆ ਤੇ ਆਪਸ਼ਨ ਡੀ ਰਾਜਪੂਤ। ਤਾਂ gyani ditt singh ਜੀ ਦੇ ਪਰਿਵਾਰ ਦਾ ਸੰਬੰਧ ਕਿਸ ਦੇ ਨਾਲ ਸੀ? ਤਾਂ ਪ੍ਰਸ਼ਨ ਨੰਬਰ ਸੱਤ ਦੇ ਲਈ ਕਰੈਕਟ ਆਪਸ਼ਨ ਹੋਏਗਾ ਜੀ ਆਪਸ਼ਨ ਬੀ, ਜੁਲਾਹਾ ਪਰਿਵਾਰ ਦੇ ਨਾਲ ਸੰਬੰਧਿਤ ਸਨ gyani ditt singh ਜੀ। ਹਾਂਜੀ, ਅੱਗੇ ਵਧਦੇ ਹਾਂ ਪ੍ਰਸ਼ਨ ਨੰਬਰ ਅੱਠ ਤੇ। ਪਹਿਲੀ ਰਚਨਾ ਸ਼੍ਰੀ ਫਰਿਹਾਦ ਕਦੋਂ ਲਿਖੀ ਗਈ? ਆਪਸ਼ਨ ਏ ਅਠਾਰਾਂ ਸੌ ਸੱਤਰ, ਆਪਸ਼ਨ ਬੀ ਅਠਾਰਾਂ ਸੌ ਇਕਹੱਤਰ, ਆਪਸ਼ਨ ਸੀ ਅਠਾਰਾਂ ਸੌ ਬਹੱਤਰ, ਆਪਸ਼ਨ ਡੀ ਅਠਾਰਾਂ ਸੌ ਪਚੱਤਰ। ਤਾਂ ਉਹਨਾਂ ਦੀ ਜਿਹੜੀ ਪਹਿਲੀ ਰਚਨਾ ਹੈ ਸ਼੍ਰੀ ਫਰਹਾਦ, ਉਹ ਕਿਹੜੇ ਸੰਨ ਦੇ ਵਿੱਚ ਲਿਖੀ ਗਈ? ਉਸ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਹਾਂਜੀ, ਸੋ ਬਿਲਕੁਲ ਜੀ, ਪ੍ਰਸ਼ਨ ਨੰਬਰ ਅੱਠ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ ਉਹਨਾਂ ਨੇ ਸ਼੍ਰੀ ਫਰਿਹਾਦ ਲਿਖਿਆ। ਹਾਂਜੀ, ਪ੍ਰਸ਼ਨ ਨੰਬਰ ਨੌ, gyani ditt singh ਨੇ ਕਿਸ ਸ਼ਹਿਰ ਤੋਂ ਗਿਆਨੀ ਦਾ ਇਮਤਿਹਾਨ ਪਾਸ ਕੀਤਾ? Option A Ludhiana, option B Lahore, option C Amritsar, option D Delhi. ਤਾਂ ਸ਼ਹਿਰ ਦੀ ਚੋਣ ਕਰਨੀ ਹੈ ਜੀ ਜਿੱਥੇ ਉਹਨਾਂ ਨੇ ਗਿਆਨੀ ਦਾ ਇਮਤਿਹਾਨ ਹੈ ਜਿਹੜਾ ਉਹ ਪਾਸ ਕੀਤਾ ਸੀ। ਲੁਧਿਆਣਾ, ਲਾਹੌਰ, ਅੰਮ੍ਰਿਤਸਰ ਜਾਂ ਫਿਰ ਦਿੱਲੀ। ਤਾਂ ਪ੍ਰਸ਼ਨ ਨੰਬਰ ਨੌ ਦੇ ਲਈ ਕਰੈਕਟ ਆਨਸਰ ਦੱਸਿਆ ਜਾਏ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਅੰਮ੍ਰਿਤਸਰ ਦੇ ਵਿੱਚ ਰਹਿ ਕੇ ਉਹਨਾਂ ਨੇ, ਸੌਰੀ ਜੀ, ਅੰਮ੍ਰਿਤਸਰ ਨਹੀਂ, ਲਾਹੌਰ ਦੇ ਵਿੱਚ ਰਹਿ ਕੇ ਉਹਨਾਂ ਨੇ ਜਿਹੜੀ ਹੈ ਗਿਆਨੀ ਪਾਸ ਕੀਤੀ। ਸੋ ਪ੍ਰਸ਼ਨ ਨੰਬਰ ਨੌ ਦਾ ਜਿਹੜਾ ਉੱਤਰ ਹੈ ਉਹ ਬਣੇਗਾ ਲਾਹੌਰ। ਹਾਂਜੀ, ਪ੍ਰਸ਼ਨ ਨੰਬਰ ਦਸ, ਗਿਆਨੀ ਜੀ ਕਿਸ ਕਾਲਜ ਵਿੱਚ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਬਣੇ? Option A Khalsa college, option B Gurmat college, option C oriental college, option D ਸਰਕਾਰੀ ਕਾਲਜ। ਤਾਂ ਗਿਆਨੀ ਜੀ ਪਹਿਲੇ ਪੰਜਾਬੀ ਦੇ ਪ੍ਰੋਫੈਸਰ ਸਨ ਤੇ ਉਹ ਕਿਹੜੇ ਕਾਲਜ ਦੇ ਵਿੱਚ ਜਿਹੜੀ ਕੀ ਹੈ ਪ੍ਰੋਫੈਸਰ ਲੱਗੇ ਸੀ, ਤਾਂ ਉਸ ਕਾਲਜ ਦਾ ਆਪਾਂ ਨਾਮ ਦੱਸਣਾ ਹੈ। ਸੋ ਪ੍ਰਸ਼ਨ ਨੰਬਰ ਦਸ ਦੇ ਲਈ ਸਹੀ ਉੱਤਰ ਦੀ ਚੋਣ ਕਰੋ।
ਸੋ ਪ੍ਰਸ਼ਨ ਨੰਬਰ ਦਸ, ਆਪਸ਼ਨ ਸੀ ਓਰੀਐਂਟਲ ਕਾਲਜ ਬਿਲਕੁਲ ਕਰੈਕਟ ਆਨਸਰ ਹੈ ਜੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਗਿਆਰਾਂ, gyani ditt singh ਨੂੰ ਕਿਸ ਨੇ ਅੰਮ੍ਰਿਤ ਛਕਣ ਲਈ ਪ੍ਰੇਰਿਤ ਕੀਤਾ? Option A Takht Singh, option B Bhai Vir Singh, option C professor Gurmukh Singh, option D Bhai Dayal Singh. ਤਾਂ ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਸਹੀ ਉੱਤਰ ਦੱਸੋ ਜੀ ਕਿ ਕਿੰਨਾਂ ਦੀ ਪ੍ਰੇਰਨਾ ਸਦਕਾ ਉਹਨਾਂ ਨੇ ਅੰਮ੍ਰਿਤ ਛਕਿਆ? ਤਾਂ ਇਹਦੇ ਵਿੱਚ ਜਿਹੜਾ ਕਰੈਕਟ ਆਨਸਰ ਬਣੇਗਾ ਜੀ, ਆਪਸ਼ਨ ਸੀ ਬਿਲਕੁਲ ਕਰੈਕਟ ਹੈ। ਪ੍ਰੋਫੈਸਰ ਗੁਰਮੁਖ ਸਿੰਘ ਨੇ ਜਿਹੜਾ ਹੈ ਉਹ ਉਹਨਾਂ ਦੀ ਕਹਿ ਲਓ ਰਹਿਨੁਮਾਈ ਦੇ ਹੇਠ ਜਾਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਅੰਮ੍ਰਿਤ ਛਕਿਆ। ਹਾਂਜੀ, ਨੈਕਸਟ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਬਾਰਾਂ, ਖਾਲਸਾ ਹਫ਼ਤਾਵਾਰੀ ਅਖਬਾਰ ਕਦੋਂ ਸ਼ੁਰੂ ਹੋਇਆ? ਅਠਾਰਾਂ ਸੌ ਪਚਾਸੀ option A, option B ਅਠਾਰਾਂ ਸੌ ਛਿਆਸੀ, ਆਪਸ਼ਨ ਸੀ ਅਠਾਰਾਂ ਸੌ ਸਤਾਸੀ, ਆਪਸ਼ਨ ਡੀ ਅਠਾਰਾਂ ਸੌ ਅਠਾਸੀ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਸਹੀ ਉੱਤਰ ਦੱਸਿਆ ਜਾਵੇ ਕਿ ਕਿਹੜੇ ਸੰਨ ਦੇ ਵਿੱਚ ਉਹਨਾਂ ਨੇ ਖਾਲਸਾ ਹਫ਼ਤਾਵਾਰੀ ਅਖਬਾਰ ਜਿਹੜਾ ਹੈ ਉਹ ਸ਼ੁਰੂ ਕੀਤਾ ਸੀ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਸਹੀ ਉੱਤਰ ਰਹੇਗਾ ਜੀ ਆਪਸ਼ਨ ਬੀ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਹਫ਼ਤਾਵਾਰੀ ਅਖਬਾਰ ਸ਼ੁਰੂ ਕੀਤਾ ਸੀ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ, ਸਵਪਨ ਨਾਟਕ ਦੀ ਰਚਨਾ ਕਰਕੇ gyani ditt singh ਨੂੰ ਕੀ ਸਜ਼ਾ ਮਿਲੀ? ਆਪਸ਼ਨ ਏ ਜੁਰਮਾਨਾ, ਆਪਸ਼ਨ ਬੀ ਪੱਤਰਕਾਰੀ ਬੰਦ, ਆਪਸ਼ਨ ਸੀ ਪੰਥ ਤੋਂ ਛੇਕਿਆ ਗਿਆ, ਆਪਸ਼ਨ ਡੀ ਕਾਲਜ ਤੋਂ ਕੱਢ ਦਿੱਤਾ। ਜਿਹੜਾ ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਸਵਪਨ ਨਾਟਕ, ਉਹ ਲਿਖਣ ਤੋਂ ਬਾਅਦ ਉਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਸੀ, ਤਾਂ ਉਸ ਸਜ਼ਾ ਦੀ ਆਪਾਂ ਚੋਣ ਕਰਨੀ ਹੈ। ਕੱਲ੍ਹ ਅਸੀਂ ਕੀਤਾ ਸੀ ਜੀ ਥਿਊਰੀ ਭਾਗ ਦੇ ਵਿੱਚ। ਤਾਂ ਤੁਸੀਂ ਸਹੀ ਉੱਤਰ ਦੱਸੋ ਕਿ ਉਹਨਾਂ ਨੂੰ ਜੁਰਮਾਨਾ ਕੀਤਾ ਗਿਆ ਸੀ, ਜਾਂ ਉਹਨਾਂ ਦੀ ਪੱਤਰਕਾਰੀ ਜਿਹੜੀ ਉਹ ਬੰਦ ਕਰਵਾ ਦਿੱਤੀ ਗਈ ਸੀ, ਜਾਂ ਉਹਨਾਂ ਨੂੰ ਪੰਥ ਤੋਂ ਛੇਕ ਦਿੱਤਾ ਗਿਆ ਸੀ, ਜਾਂ ਫਿਰ ਕਾਲਜ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਸਹੀ ਉੱਤਰ ਰਹੇਗਾ ਜੀ ਆਪਸ਼ਨ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕ ਦਿੱਤਾ ਗਿਆ ਸੀ। ਸੋ ਪ੍ਰਸ਼ਨ ਨੰਬਰ ਤੇਰਾਂ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ, gyani ditt singh ਜੀ ਨੂੰ ਕਿਸ ਆਰੀਆ ਸਮਾਜੀ ਨਾਲ ਤਿੰਨ ਬਹਿਸਾਂ ਕਰਨੀਆਂ ਪਈਆਂ? Option A Swami Dayanand, option B Lala Lajpat Rai, option C Dayal Singh, option D Gurdutt Vidyarthi. ਸੋ ਚਾਰਾਂ ਦੇ ਵਿੱਚੋਂ ਕਿਹੜਾ ਸਹੀ ਆਨਸਰ ਹੈ ਜੀ ਪ੍ਰਸ਼ਨ ਨੰਬਰ ਚੌਦਾਂ ਦੇ ਲਈ?
ਕਿ ਉਹਨਾਂ ਨੇ ਕਿਸ ਦੇ ਨਾਲ ਤਿੰਨ ਬਹਿਸਾਂ ਕੀਤੀਆਂ ਸੀ ਤੇ ਆਪਾਂ ਕੱਲ੍ਹ ਕੀਤਾ ਸੀ, ਉਹਨਾਂ ਨੂੰ ਉਹਨਾਂ ਤਿੰਨਾਂ ਬਹਿਸਾਂ ਦੇ ਵਿੱਚ ਹਰਾਇਆ ਵੀ ਸੀ, ਮਾਤ ਦਿੱਤੀ ਸੀ। ਤਾਂ ਉਹ ਕਿਹੜਾ ਇਨਸਾਨ ਹੈ? ਤਾਂ ਉਸਦਾ ਆਨਸਰ ਚੂਜ਼ ਕਰੋ। ਸੋ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਸਹੀ ਉੱਤਰ ਹੋਏਗਾ ਜੀ ਆਪਸ਼ਨ ਏ, ਸਵਾਮੀ ਦਇਆਨੰਦ ਜੀ ਨਾਲ ਉਹਨਾਂ ਦੀਆਂ ਬਹਿਸਾਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਨੇ ਹਰਾਇਆ ਵੀ ਸੀ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ, gyani ditt singh ਨੇ ਕਿਸ ਡੇਰੇ ਵਿੱਚ ਪਹਿਲਾਂ ਅਧਿਐਨ ਕੀਤਾ? Option A Namdhari, option B Nirankari, option C Gulabdasi, option D Ramanand. ਤਾਂ gyani ditt singh ਜੀ ਨੇ ਕਿਸ ਡੇਰੇ ਵਿੱਚ ਸਭ ਤੋਂ ਪਹਿਲਾਂ ਅਧਿਐਨ ਕੀਤਾ ਸੀ? ਤਾਂ ਉਸ ਦਾ ਆਪਾਂ ਨਾਂ ਦੱਸਾਂਗੇ। ਤਾਂ ਉਹਦਾ ਸਹੀ ਉੱਤਰ ਚੁਣੋ। ਤਾਂ ਪ੍ਰਸ਼ਨ ਨੰਬਰ ਪੰਦਰਾਂ ਦਾ ਜਿਹੜਾ ਕਰੈਕਟ ਆਨਸਰ ਹੈ, ਉਹ ਹੋਏਗਾ ਜੀ ਸੀ, ਗੁਲਾਬਦਾਸੀ ਜਿਹੜੀ ਹੈ ਉਹਨਾਂ ਨੇ ਡੇਰਾ, ਉੱਥੇ ਜਾ ਕੇ ਅਧਿਐਨ ਕੀਤਾ ਸੀ ਸਭ ਤੋਂ ਪਹਿਲਾਂ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ, ਚੰਪੂ ਰਚਨਾ ਕਿਸ ਰਚਨਾ ਦੀ ਸ਼ੈਲੀ ਹੈ? ਆਪਸ਼ਨ ਏ ਗੱਲਬਾਤ, ਆਪਸ਼ਨ ਬੀ ਵਿਆਕਰਣ, ਆਪਸ਼ਨ ਸੀ ਕਵਿਤਾ ਪਲੱਸ ਵਾਰਤਕ, ਆਪਸ਼ਨ ਡੀ ਨਾਟਕ। ਤਾਂ ਚੰਪੂ ਕਿਸ ਰਚਨਾ ਨੂੰ ਕਿਹਾ ਜਾਂਦਾ ਹੈ ਜਾਂ ਕਿਸ ਰਚਨਾ ਦੀ ਸ਼ੈਲੀ ਨੂੰ ਕਿਹਾ ਜਾਂਦਾ ਹੈ, ਉਹ ਆਪਾਂ ਇੱਥੇ ਆਨਸਰ ਕਰਨਾ ਹੈ। ਪ੍ਰਸ਼ਨ ਨੰਬਰ ਸੋਲਾਂ ਦੇ ਲਈ ਆਨਸਰ ਕਰੋ। ਤਾਂ ਪ੍ਰਸ਼ਨ ਨੰਬਰ ਸੋਲਾਂ ਦੇ ਲਈ ਕਰੈਕਟ ਆਨਸਰ ਦੱਸੋ ਜੀ, ਕਿਹੜਾ ਬਣੇਗਾ? ਸੋ ਬਿਲਕੁਲ ਸਹੀ ਹੈ ਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਕਵਿਤਾ ਪਲੱਸ ਵਾਰਤਕ। ਭਾਵ ਕੀ ਹੈ? ਕਵਿਤਾ ਰੂਪੀ ਵਾਰਤਕ ਨੂੰ ਚੰਪੂ ਕਿਹਾ ਜਾਂਦਾ ਹੈ ਜੀ। ਜਿਸ ਰਚਨਾ ਦੇ ਵਿੱਚ ਕਵਿਤਾ ਦੇ ਵੀ ਗੁਣ ਹੋਣ ਤੇ ਵਾਰਤਕ ਦੇ ਵੀ ਗੁਣ ਹੋਣ, ਉਹਨਾਂ ਦੋਵਾਂ ਨੂੰ ਮਿਲਾ ਕੇ ਜਿਹੜੀ ਰਚਨਾ ਬਣਦੀ ਹੈ, ਉਸ ਨੂੰ ਅਸੀਂ ਚੰਪੂ ਕਹਿੰਦੇ ਹਾਂ। ਹਾਂਜੀ, ਪ੍ਰਸ਼ਨ ਸਤਾਰਾਂ, gyani ditt singh ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨ ਏ ਖਾਲਸਾ ਰਾਜ ਸਥਾਪਨਾ, ਆਪਸ਼ਨ ਬੀ ਸਿੱਖ ਧਰਮ ਦਾ ਸ਼ੁੱਧ ਸਰੂਪ ਪੇਸ਼ ਕਰਨਾ, ਆਪਸ਼ਨ ਸੀ ਅੰਗਰੇਜ਼ੀ ਸਿੱਖਿਆ, ਆਪਸ਼ਨ ਡੀ ਪੱਤਰਕਾਰੀ ਦਾ ਵਿਸ਼ਲੇਸ਼ਣ। ਤਾਂ ਉਹਨਾਂ ਦਾ ਮੁੱਖ ਉਦੇਸ਼ ਕੀ ਸੀ ਜੀ? ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਸਹੀ ਚੋਣ ਦੀ ਉੱਤਰ ਦੀ ਚੋਣ ਕਰੋ।
ਕਿ ਗਿਆਨੀ ਜੀ ਨੇ ਆਪਣਾ ਮੁੱਖ ਉਦੇਸ਼ ਕੀ ਰੱਖਿਆ ਹੋਇਆ ਸੀ, ਜਿਸ ਕਰਕੇ ਕੀ ਉਹ ਵਾਰਤਕ ਦੀ ਰਚਨਾ ਕਰਦੇ ਰਹੇ ਸੀ ਤੇ ਪੱਤਰਕਾਰੀ ਦੇ ਵਿੱਚ ਉਹਨਾਂ ਨੂੰ ਕਾਫੀ ਉੱਚਾ ਸਥਾਨ ਹਾਸਲ ਸੀ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦਾ ਕਰੈਕਟ ਆਨਸਰ ਹੋਏਗਾ ਜੀ ਆਪਸ਼ਨ ਬੀ, ਸਿੱਖ ਧਰਮ ਦਾ ਸ਼ੁੱਧ ਸਰੂਪ ਪੇਸ਼ ਕਰਨਾ ਚਾਹੁੰਦੇ ਸੀ ਉਹ ਪਾਠਕਾਂ ਸਾਹਮਣੇ, ਇਹਨਾਂ ਉਹਨਾਂ ਦੇ ਜੀਵਨ ਦਾ ਮੁੱਖ ਉਦੇਸ਼ ਸੀ। ਹਾਂਜੀ, ਪ੍ਰਸ਼ਨ ਅਠਾਰਾਂ ਵੱਲ ਵਧਦੇ ਹਾਂ। gyani ditt singh ਦੀ ਲਿਖਣ ਸ਼ੈਲੀ ਕਿਸ ਤਰ੍ਹਾਂ ਦੀ ਸੀ? ਆਪਸ਼ਨ ਏ ਨਰਮ ਤੇ ਰਵਾਇਤੀ, ਬੀ ਸੂਤਰਿਕ ਤੇ ਤਿੱਖੀ ਕਾਟ ਵਾਲੀ, ਆਪਸ਼ਨ ਸੀ ਸਧਾਰਨ ਤੇ ਹਾਸੀਆ ਹਸਿਆਂਕ, ਆਪਸ਼ਨ ਡੀ ਗੰਭੀਰ ਤੇ ਭਾਵੁਕ। ਤਾਂ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਸਹੀ ਉੱਤਰ ਦੱਸੋ। ਹਾਂਜੀ, ਸੋ ਕਿਸ ਤਰ੍ਹਾਂ ਦੀ ਸ਼ੈਲੀ ਜਿਹੜੀ ਉਹ ਵਰਤਦੇ ਸੀਗੇ? ਨਰਮ ਸੀ, ਰਵਾਇਤੀ, ਸੂਤਰਿਕ, ਤਿੱਖੀ, ਸਧਾਰਨ, ਹਾਸਿਆ ਵਾਲੀ ਜਾਂ ਗੰਭੀਰ ਤੇ ਭਾਵੁਕ। ਸੋ ਪ੍ਰਸ਼ਨ ਨੰਬਰ ਅਠਾਰਾਂ ਦਾ ਜੋ ਸਹੀ ਉੱਤਰ ਹੋਏਗਾ ਜੀ, ਉਹ ਹੋਏਗਾ ਆਪਸ਼ਨ ਬੀ, ਸੂਤਰਿਕ ਤੇ ਤਿੱਖੀ ਕਾਟ ਵਾਲੀ ਸ਼ੈਲੀ ਜਿਹੜੀ ਹੈ ਉਸ ਦੀ ਉਹ ਵਰਤੋਂ ਕਰਦੇ ਸੀ ਆਪਣੀ ਵਾਰਤਕ ਨੂੰ ਲਿਖਣ ਦੇ ਲਈ। ਹਾਂਜੀ, ਪ੍ਰਸ਼ਨ ਉੱਨੀ, ਭਾਈ ਵੀਰ ਸਿੰਘ ਨੇ gyani ditt singh ਦੀ ਯਾਦ ਵਿੱਚ ਕੀ ਕੀਤਾ? ਆਪਸ਼ਨ ਏ ਲੇਖ ਲਿਖਿਆ, ਆਪਸ਼ਨ ਬੀ ਗੁਰਦੁਆਰਾ ਬਣਾਇਆ, ਆਪਸ਼ਨ ਸੀ ਕਵਿਤਾ ਲਿਖੀ, ਆਪਸ਼ਨ ਡੀ ਪੱਤਰਕਾਰੀ ਛਾਪੀ ਪੱਤਰਕਾ ਛਾਪੀ। ਸੋ ਜਦੋਂ gyani ditt singh ਜੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਭਾਈ ਵੀਰ ਸਿੰਘ ਨੇ ਉਹਨਾਂ ਦੀ ਯਾਦ ਦੇ ਵਿੱਚ ਕੋਈ ਕੰਮ ਕੀਤਾ ਸੀ, ਤਾਂ ਉਹ ਆਪਾਂ ਦੱਸਣਾ ਜੀ, ਲੇਖ ਲਿਖਿਆ ਸੀ ਜਾਂ ਗੁਰਦੁਆਰਾ ਬਣਾਇਆ ਸੀ ਜਾਂ ਕਵਿਤਾ ਲਿਖੀ ਸੀ ਜਾਂ ਫਿਰ ਪੱਤਰਕਾ ਛਾਪੀ ਸੀ ਉਹਨਾਂ ਨੂੰ ਯਾਦ ਕਰਦੇ ਹੋਏ। ਸੋ ਪ੍ਰਸ਼ਨ ਨੰਬਰ ਉੱਨੀ ਦਾ ਸਹੀ ਉੱਤਰ ਕਰੋ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ ਉੱਨੀ ਦੇ ਲਈ ਹੋਏਗਾ ਜੀ ਕਰੈਕਟ ਆਨਸਰ ਆਪਸ਼ਨ ਸੀ, ਕਵਿਤਾ ਲਿਖੀ ਸੀ ਉਹਨਾਂ ਦੀ ਯਾਦ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਵੀਹ, gyani ditt singh ਨੇ ਲਗਭਗ ਕਿੰਨੀ ਪੁਸਤਕਾਂ ਦੀ ਰਚਨਾ ਕੀਤੀ? ਆਪਸ਼ਨ ਏ ਪੰਜਾਹ, ਆਪਸ਼ਨ ਬੀ ਸੱਠ, ਆਪਸ਼ਨ ਸੀ ਬਹੱਤਰ, ਆਪਸ਼ਨ ਡੀ ਅੱਸੀ। ਕੁੱਲ ਮਿਲਾ ਕੇ ਜਿੰਨੀ ਵੀ ਵਾਰਤਕ ਰਚਨਾ gyani ditt singh ਨੇ ਕੀਤੀ ਹੈ, ਉਸ ਦੇ ਅਕੋਰਡਿੰਗਲੀ ਲਗਭਗ ਉਹਨਾਂ ਦੀਆਂ ਕਿੰਨੀਆਂ ਪੁਸਤਕਾਂ ਸਨ, ਉਹ ਦੱਸਣਾ ਆਪਾਂ।
ਹਾਂਜੀ, ਜਿਹੜਾ ਪ੍ਰਸ਼ਨ ਨੰਬਰ ਵੀਹ ਹੈ ਸਾਡਾ, ਉਹਦਾ ਜਿਹੜਾ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਬਹੱਤਰ ਦੇ ਨੇੜੇ ਉਹਨਾਂ ਨੇ ਜਿਹੜੀਆਂ ਪੁਸਤਕਾਂ ਆ ਉਹ ਲਿਖੀਆਂ ਹਨ ਪੰਜਾਬੀ ਵਾਰਤਕ ਦੀਆਂ। ਹਾਂਜੀ, ਪ੍ਰਸ਼ਨ ਇੱਕੀ, gyani ditt singh ਦੀਆਂ ਪੁਸਤਕਾਂ ਕਿਸ ਵਿਸ਼ੇ ਨਾਲ ਸੰਬੰਧਿਤ ਹਨ? ਆਪਸ਼ਨ ਏ ਸੰਗੀਤ, ਆਪਸ਼ਨ ਬੀ ਮਨਮੀਤ ਮਨਮਤ ਤੇ ਗੁਰਮਤ, ਆਪਸ਼ਨ ਸੀ ਖੇਤੀਬਾੜੀ, ਆਪਸ਼ਨ ਡੀ ਵਿਗਿਆਨ। ਸੋ ਗਿਆਨੀ ਜੀ ਨੇ ਜਿਹੜੀਆਂ ਪੁਸਤਕਾਂ ਲਿਖੀਆਂ, ਉਹਨਾਂ ਦੇ ਵਿਸ਼ੇ ਉਹਨਾਂ ਨੇ ਕਿਸ ਤਰ੍ਹਾਂ ਦੇ ਚੂਜ਼ ਕੀਤੇ ਸੀ? ਸੰਗੀਤ ਰੱਖਿਆ ਸੀ, ਮਨਮਤ ਤੇ ਗੁਰਮਤ ਦਾ ਸੰਕਲਪ ਸੀ, ਜਾਂ ਖੇਤੀਬਾੜੀ ਬਾਰੇ ਸੀ, ਜਾਂ ਵਿਗਿਆਨ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ? ਤਾਂ ਪ੍ਰਸ਼ਨ ਨੰਬਰ ਇੱਕੀ ਦੇ ਲਈ ਸਹੀ ਉੱਤਰ ਦੱਸਿਆ ਜਾਵੇ ਕਿ ਉਹਨਾਂ ਦੀਆਂ ਪੁਸਤਕਾਂ ਦਾ ਜਿਹੜਾ ਵਿਸ਼ਾ ਹੈ ਉਹ ਕਿਸ ਦੇ ਨਾਲ ਸੰਬੰਧਿਤ ਸੀ। ਸੋ ਬਿਲਕੁਲ ਸਹੀ ਹੈ ਜੀ, ਪ੍ਰਸ਼ਨ ਇੱਕੀ ਦਾ ਜਿਹੜਾ ਉੱਤਰ ਹੈ ਉਹ ਬਣੇਗਾ ਬੀ, ਮਨਮਤ ਤੇ ਗੁਰਮਤ ਜਿਹੜਾ ਹੈ ਉਹ ਉਹਨਾਂ ਦਾ ਵਿਸ਼ਾ ਸੀ ਪੁਸਤਕਾਂ ਦਾ। ਹਾਂਜੀ, ਪ੍ਰਸ਼ਨ ਨੰਬਰ ਬਾਈ, gyani ditt singh ਦਾ ਪਿੰਡ ਕਲੌੜ ਜਾਂ ਕਲੌਰ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਆਪਸ਼ਨ ਏ ਅੰਮ੍ਰਿਤਸਰ, ਆਪਸ਼ਨ ਬੀ ਫਤਿਹਗੜ੍ਹ ਸਾਹਿਬ ਪਟਿਆਲਾ, ਆਪਸ਼ਨ ਸੀ ਲੁਧਿਆਣਾ, ਆਪਸ਼ਨ ਡੀ ਜਲੰਧਰ। ਸੋ gyani ditt singh ਜੀ ਦਾ ਪਿੰਡ ਦੱਸਣਾ ਜੀ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ? ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਕਿਸ ਜ਼ਿਲ੍ਹੇ ਦੇ ਵਿੱਚ ਹੈ ਜੀ? ਸੋ ਪ੍ਰਸ਼ਨ ਨੰਬਰ ਬਾਈ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਹਾਂਜੀ, ਸੋ ਜਿਹੜਾ ਪ੍ਰਸ਼ਨ ਨੰਬਰ ਬਾਈ ਹੈ ਜੀ, ਉਸ ਦਾ ਸਹੀ ਉੱਤਰ ਬਣੇਗਾ ਆਪਸ਼ਨ ਬੀ, ਫਤਿਹਗੜ੍ਹ ਸਾਹਿਬ ਪਟਿਆਲਾ ਦੇ ਵਿੱਚ ਜਿਹੜਾ ਪਿੰਡ ਹੈ ਉਹਨਾਂ ਦਾ ਪੈਂਦਾ ਹੈ ਕਲੌੜ ਜਾਂ ਕਲੌਰ। ਹਾਂਜੀ, ਪ੍ਰਸ਼ਨ ਨੰਬਰ ਤੇਈ, gyani ditt singh ਨੇ ਕਿਹੜਾ ਅਖਬਾਰ ਸੰਪਾਦਿਤ ਕੀਤਾ? ਆਪਸ਼ਨ ਏ ਸਿੰਧੀ ਅਖਬਾਰ, ਆਪਸ਼ਨ ਬੀ ਖਾਲਸਾ ਹਫ਼ਤਾਵਾਰੀ, ਆਪਸ਼ਨ ਸੀ ਖਾਲਸਾ ਅਖਬਾਰ, ਆਪਸ਼ਨ ਡੀ ਪੰਜਾਬੀ ਅਖਬਾਰ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਉਹਨਾਂ ਨੇ ਕਿਹੜਾ ਅਖਬਾਰ ਹੈ ਜਿਹੜਾ ਉਹ ਚਲਾਇਆ ਸੀ। ਹਾਂਜੀ, ਸੋ ਪ੍ਰਸ਼ਨ ਨੰਬਰ ਤੇਈ ਦਾ ਜਿਹੜਾ ਸਹੀ ਉੱਤਰ ਹੈ ਜੀ ਉਹ ਹੋਏਗਾ ਆਪਸ਼ਨ ਬੀ ਖਾਲਸਾ ਜਿਹੜਾ ਸੌਰੀ ਜੀ, ਜਿਹੜਾ ਹੈ ਪ੍ਰਸ਼ਨ ਤੇਈ ਦਾ ਉੱਤਰ ਸੀ ਬਣੇਗਾ। ਖਾਲਸਾ ਅਖਬਾਰ ਹੈ ਜਿਹੜਾ ਕਿ ਹਫਤਾ ਹਫਤੇ ਦੇ ਪਿੱਛੋਂ ਛਪਦਾ ਸੀ, ਉਸ ਨੂੰ ਹਫਤਾਵਾਰੀ ਅਖਬਾਰ ਕਹਿੰਦੇ ਸੀ। ਸੋ ਪ੍ਰਸ਼ਨ ਨੰਬਰ ਤੇਈ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਹੋਏਗਾ। ਹਾਂਜੀ, ਆਪਸ਼ਨ ਪ੍ਰਸ਼ਨ ਚੌਵੀ, gyani ditt singh ਜੀ ਨੇ ਕਈ ਪੁਸਤਕਾਂ ਤੇ ਲੇਖ ਰਚੇ, ਇਹਨਾਂ ਵਿੱਚੋਂ ਇੱਕ ਪ੍ਰਸਿੱਧ ਪੁਸਤਕ ਹੈ। Option A Suraj Prakash, option B Guru Nanak Prabodh, option C Ramayan, option D Mahabharat. ਕਿ ਉਹ ਕਹਿੰਦੇ ਵੀ ਗਿਆਨੀ ਜੀ ਨੇ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ, ਪਰ ਉਹਨਾਂ ਦੇ ਵਿੱਚੋਂ ਸਭ ਤੋਂ ਪ੍ਰਸਿੱਧ ਪੁਸਤਕ ਉਹਨਾਂ ਦੀ ਕਿਹੜੀ ਸੀ? ਸੋ ਕਿਹੜੀ ਪੁਸਤਕ ਹੈ ਜੀ? ਪ੍ਰਸ਼ਨ ਨੰਬਰ ਚੌਵੀ ਦੇ ਲਈ ਸਹੀ ਉੱਤਰ ਦੱਸਿਆ ਜਾਵੇ। ਹਾਂਜੀ, ਸੋ ਪ੍ਰਸ਼ਨ ਨੰਬਰ ਚੌਵੀ ਦਾ ਸਹੀ ਉੱਤਰ ਬਣੇਗਾ ਜੀ ਆਪਸ਼ਨ ਬੀ ਗੁਰੂ ਨਾਨਕ ਪ੍ਰਬੋਧ, ਜਿਹੜੀ ਹੈ ਉਹਨਾਂ ਦੀ ਪ੍ਰਸਿੱਧ ਰਚਨਾ ਮੰਨੀ ਜਾਂਦੀ ਹੈ। ਹਾਂਜੀ, ਪ੍ਰਸ਼ਨ ਪੱਚੀ, gyani ditt singh ਜੀ ਨੇ ਦਇਆਨੰਦ ਨਾਲ ਕਿੰਨੀ ਵਾਰ ਬਹਿਸ ਕੀਤੀ? ਆਪਸ਼ਨ ਏ ਇੱਕ, ਆਪਸ਼ਨ ਬੀ ਦੋ, ਆਪਸ਼ਨ ਸੀ ਤਿੰਨ, ਆਪਸ਼ਨ ਡੀ ਚਾਰ। ਕਿ ਗਿਆਨੀ ਜੀ ਨੇ ਜਿਹੜੇ ਆਰੀਆ ਸਮਾਜੀ ਸੀ ਦਇਆਨੰਦ, ਇਹਨਾਂ ਦੇ ਨਾਲ ਬਹਿਸ ਕੀਤੀ ਸੀ, ਕਿੰਨੇ ਵਾਰੀ ਕੀਤੀ ਸੀ, ਇਹ ਆਪਾਂ ਦੱਸਣਾ ਹੈ। ਸੋ ਪ੍ਰਸ਼ਨ ਨੰਬਰ ਪੱਚੀ ਦਾ ਸਹੀ ਉੱਤਰ ਦੱਸਿਆ ਜਾਵੇ। ਸੋ ਇਸ ਦਾ ਜਿਹੜਾ ਪ੍ਰਸ਼ਨ ਨੰਬਰ ਪੱਚੀ ਦਾ ਉੱਤਰ ਹੈ ਉਹ ਹੋਏਗਾ ਆਪਸ਼ਨ ਸੀ ਕਰੈਕਟ ਆਨਸਰ। ਤਿੰਨ ਵਾਰ ਬਹਿਸ ਹੋਈ ਸੀ ਤੇ ਤਿੰਨੇ ਵਾਰੀ gyani ditt singh ਜੀ ਨੂੰ ਜਿੱਤ ਹਾਸਲ ਹੋਈ ਸੀ। ਸੋ ਪ੍ਰਸ਼ਨ ਛੱਬੀ, gyani ditt singh ਨੇ ਕਿੰਨੀਆਂ ਸਭਾ ਨਾਲ ਜੁੜ ਕੇ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ? ਆਪਸ਼ਨ ਏ ਵੀਹ, ਆਪਸ਼ਨ ਬੀ ਪੱਚੀ, ਆਪਸ਼ਨ ਸੀ ਸੈਂਤੀ, ਆਪਸ਼ਨ ਡੀ ਪੰਜਾਹ। ਸੋ ਕਿੰਨੀਆਂ ਸਭਾਵਾਂ ਦੇ ਨਾਲ ਉਹ ਜੁੜੇ ਸੀ ਤੇ ਤਾਂ ਜੋ ਉਹਨਾਂ ਨੇ ਖਾਲਸਾ ਦੀਵਾਨ ਦੀ ਜਿਹੜੀ ਆ ਸਥਾਪਨਾ ਕੀਤੀ ਸੀ? ਸੋ ਸਹੀ ਉੱਤਰ ਦੱਸੋ ਜੀ ਆਪਸ਼ਨ ਪ੍ਰਸ਼ਨ ਛੱਬੀ ਦੇ ਲਈ। ਹਾਂਜੀ, ਸੋ ਜੋ ਪ੍ਰਸ਼ਨ ਛੱਬੀ ਹੈ ਉਸ ਦਾ ਸਹੀ ਉੱਤਰ ਬਣੇਗਾ ਜੀ ਆਪਸ਼ਨ ਸੀ, ਸੈਂਤੀ ਸਭਾਵਾਂ ਨੂੰ ਇਕੱਠਾ ਕੀਤਾ ਸੀ ਤੇ ਫਿਰ ਉਹਨਾਂ ਨੇ ਖਾਲਸਾ ਦੀਵਾਨ ਦੀ ਜਿਹੜੀ ਹੈ ਉਹ ਸਥਾਪਨਾ ਕੀਤੀ ਸੀ। ਹਾਂਜੀ, ਪ੍ਰਸ਼ਨ ਸਤਾਈ ਵੱਲ ਵਧਦੇ ਹਾਂ। ਗਿਆਨੀ ਜੀ ਨੂੰ ਕਿਹੜਾ ਸਨਮਾਨ ਅਕਾਲ ਤਖਤ ਨੇ ਦਿੱਤਾ? ਆਪਸ਼ਨ ਏ ਭਗਤ ਸਿੰਘ ਸਨਮਾਨ, ਆਪਸ਼ਨ ਬੀ ਪੰਥ ਰਤਨ, ਆਪਸ਼ਨ ਸੀ ਵੀਰ ਰਤਨ, ਆਪਸ਼ਨ ਡੀ ਸੇਵਾ ਸਿੰਘ ਸਨਮਾਨ। ਸੋ ਗਿਆਨੀ ਜੀ ਨੂੰ ਕਿਹੜਾ ਸਨਮਾਨ ਦਿੱਤਾ ਗਿਆ ਸੀ ਅਕਾਲ ਤਖਤ ਵੱਲੋਂ? ਉਸ ਦਾ ਜਿਹੜਾ ਆਨਸਰ ਹੈ ਉਹ ਕਰਨਾ ਹੈ ਜੀ ਆਪਾਂ।
ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਜੀ। ਸੋ ਇਸ ਦਾ ਜਿਹੜਾ ਸਹੀ ਉੱਤਰ ਹੈ ਉਹ ਬੀ ਬਣੇਗਾ, ਪੰਥ ਰਤਨ ਜਿਹੜਾ ਅਵਾਰਡ ਹੈ ਉਹਨਾਂ ਨੂੰ ਦਿੱਤਾ ਗਿਆ ਅਕਾਲ ਤਖਤ ਸਾਹਿਬ ਵੱਲੋਂ। ਹਾਂਜੀ, ਪ੍ਰਸ਼ਨ ਨੰਬਰ ਅਠਾਈ, ਪੰਥ ਸੁਧਾਰ ਬਿਨੈ ਪੱਤਰ ਰਚਨਾ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਆਪਸ਼ਨ ਏ ਧਾਰਮਿਕ ਸੁਧਾਰ, ਆਪਸ਼ਨ ਬੀ ਭਾਵੁਕ ਕਵਿਤਾ, ਆਪਸ਼ਨ ਸੀ ਜੀਵਨ ਸਫਾ, ਆਪਸ਼ਨ ਡੀ ਰਾਜਨੀਤੀ। ਸੋ ਪ੍ਰਸ਼ਨ ਨੰਬਰ ਅਠਾਈ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਕਿ ਜਿਹੜਾ ਪੰਥ ਸੁਧਾਰ ਬਿਨੈ ਪੱਤਰ ਉਹਨਾਂ ਨੇ ਲਿਖਿਆ ਸੀ ਉਸ ਦਾ ਵਿਸ਼ਾ ਕੀ ਸੀ? ਧਰਮ ਨਾਲ ਸੰਬੰਧਿਤ ਸੀ, ਭਾਵੁਕ ਕਵਿਤਾਵਾਂ ਲਿਖੀਆਂ ਸੀ, ਜੀਵਨ ਦਾ ਫਲਸਫਾ ਸੀ ਉਹਨਾਂ ਦਾ, ਜਾਂ ਫਿਰ ਰਾਜਨੀਤੀ ਬਾਰੇ ਸੀ? ਸੋ ਪ੍ਰਸ਼ਨ ਨੰਬਰ ਅਠਾਈ ਦੇ ਲਈ ਸਹੀ ਉੱਤਰ ਕੀਤਾ ਜਾਵੇ। ਹਾਂਜੀ, ਸੋ ਪ੍ਰਸ਼ਨ ਨੰਬਰ ਅਠਾਈ ਹੈ ਜੋ ਉਸ ਦਾ ਜਿਹੜਾ ਉੱਤਰ ਆਪਸ਼ਨ ਏ ਬਿਲਕੁਲ ਕਰੈਕਟ ਹੈ, ਧਾਰਮਿਕ ਸੁਧਾਰ ਜਿਹੜਾ ਹੈ ਵਿਸ਼ਾ ਸੀ ਉਹਨਾਂ ਦੇ ਬਿਨੈ ਪੱਤਰ ਦਾ। ਹਾਂਜੀ, ਪ੍ਰਸ਼ਨ ਉਨੱਤੀ, ਗਿਆਨੀ ਜੀ ਨੇ ਕਿਹੜੀਆਂ-ਕਿਹੜੀਆਂ ਧਰਮ ਸੁਧਾਰਕ ਲਹਿਰਾਂ ਨਾਲ ਜੁੜੇ? Option A Singh Sabha, option B Arya Samaj, option C ਦੋਵੇਂ ਜਾਂ ਆਪਸ਼ਨ ਡੀ ਕੋਈ ਨਹੀਂ। ਸੋ ਗਿਆਨੀ ਜੀ ਕਿਹੜੀਆਂ-ਕਿਹੜੀਆਂ ਧਰਮ ਸੁਧਾਰਕ ਲਹਿਰਾਂ ਨਾਲ ਜੁੜੇ ਸਨ? ਸਿੰਘ ਸਭਾ, ਆਰਿਆ ਸਮਾਜ, ਦੋਵੇਂ ਸੀ ਜਾਂ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ? ਸੋ ਸਹੀ ਉੱਤਰ ਦੱਸਿਆ ਜਾਵੇ। ਸੋ ਬਿਲਕੁਲ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਦੋਵੇਂ ਸਭਾਵਾਂ ਦੇ ਨਾਲ, ਸਮਾਜਿਕ ਲਹਿਰਾਂ ਦੇ ਨਾਲ ਉਹ ਜੁੜੇ ਹੋਏ ਸਨ। ਹਾਂਜੀ, ਪ੍ਰਸ਼ਨ ਨੰਬਰ ਤੀਹ ਜੋ ਕਿ ਅੱਜ ਦਾ ਆਖਰੀ ਪ੍ਰਸ਼ਨ ਹੋਏਗਾ ਕਿ gyani ditt singh ਜੀ ਦਾ ਰਬਾਬ ਮੰਗਾਉਣ ਦਾ ਬਿਰਤਾਂਤ ਲੇਖ ਕਿਸ ਜਮਾਤ ਵਿੱਚ ਹੈ? ਆਪਸ਼ਨ ਏ ਅੱਠਵੀਂ, ਆਪਸ਼ਨ ਬੀ ਨੌਵੀਂ, ਆਪਸ਼ਨ ਸੀ ਦਸਵੀਂ, ਆਪਸ਼ਨ ਡੀ ਬਾਰ੍ਹਵੀਂ। ਸੋ ਉਹਨਾਂ ਦਾ ਰਬਾਬ ਮੰਗਾਉਣ ਦਾ ਬਿਰਤਾਂਤ ਹੈ ਜੋ ਵਾਰਤਕ ਦਾ ਇੱਕ ਭਾਗ ਹੈ, ਤਾਂ ਉਹ ਕਿਸ ਜਮਾਤ ਦੇ ਵਿੱਚ ਲੱਗਿਆ ਹੋਇਆ ਹੈ? ਇਹ ਜੀ ਪੰਜਾਬ ਬੋਰਡ ਦੀਆਂ ਕਿਤਾਬਾਂ ਜਿਹੜੀਆਂ ਹੈ ਉਹਨਾਂ ਦਾ ਹਿੱਸਾ ਹੈ। ਸੋ ਕਿਹੜੀ ਜਮਾਤ ਦੇ ਵਿੱਚ ਹੈ ਉਹ ਆਪਾਂ ਆਨਸਰ ਕਰਨਾ ਹੈ, ਅੱਠਵੀਂ, ਨੌਵੀਂ, ਦਸਵੀਂ, ਬਾਰ੍ਹਵੀਂ। ਸੋ ਪ੍ਰਸ਼ਨ ਨੰਬਰ ਤੀਹ ਦਾ ਜਿਹੜਾ ਉੱਤਰ ਹੈ ਉਹ ਦਿੱਤਾ ਜਾਵੇ। ਸੋ ਬਿਲਕੁਲ ਸਹੀ ਜੀ, ਆਪਸ਼ਨ ਸੀ, ਪ੍ਰਸ਼ਨ ਨੰਬਰ ਤੀਹ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ ਕਿ ਜਿਹੜੀ ਦਸਵੀਂ ਦੀ ਕਿਤਾਬ ਹੈ ਉਸ ਦੇ ਵਿੱਚ ਕੀ ਹੈ, ਰਬਾਬ ਮੰਗਾਉਣ ਦਾ ਜਿਹੜਾ ਬਿਰਤਾਂਤ ਹੈ ਉਹ ਵਾਰਤਕ ਦਾ ਇੱਕ ਭਾਗ ਬੱਚਿਆਂ ਨੂੰ ਲੱਗਿਆ ਹੋਇਆ ਹੈ।
ਸੋ ਇਹ ਸਨ ਜੀ ਅੱਜ ਦੇ ਤੀਹ ਪ੍ਰਸ਼ਨ gyani ditt singh ਜੀ ਦੇ ਨਾਲ। ਕੱਲ੍ਹ ਨੂੰ ਤੀਹ ਪ੍ਰਸ਼ਨ ਹੋਰ ਉਹਨਾਂ ਦੇ ਜੀਵਨ ਬਾਰੇ ਲੈ ਕੇ ਆਵਾਂਗੇ। ਸੋ ਤੁਸੀਂ ਸਾਰਿਆਂ ਨੇ ਰਿਵਾਈਜ਼ ਕਰਨਾ, ਥਿਊਰੀ ਨੂੰ ਇੱਕ ਵਾਰੀ ਫੇਰ ਪੜ੍ਹਨਾ, ਤਾਂ ਜੋ ਜਿਹੜੇ ਪ੍ਰਸ਼ਨ ਉੱਤਰ ਹੈ ਉਹ ਬਿਲਕੁਲ ਸਹੀ ਹੋ ਜਾਣ ਤੇ ਤੁਹਾਡੀ ਜਿਹੜੀ ਰਿਵੀਜ਼ਨ ਹੈ ਉਹ ਬਹੁਤ ਚੰਗੀ ਤਰ੍ਹਾਂ ਹੋ ਜਾਵੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਲਾਈਵ ਸੈਸ਼ਨ ਪਸੰਦ ਆਇਆ ਹੋਵੇਗਾ, ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤੇ ਰੋਜ਼ ਲਾਈਵ ਆਉਣ ਤੇ ਲਾਈਵ ਆ ਕੇ ਕਲਾਸ ਲਾਇਆ ਕਰੋ ਜੀ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।